ਕੀ ਨਾਮ ਤੁਹਾਡਾ?
ਸਵਾਰਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਵੱਲੀਆਂ ਕਮਾਲ ਦੀ ਨਿਆਜ਼ੀਆਂ ਦੇ ਰਹਿਣ ਵਾਲੇ, ਪਿੰਡ ਕੰਧਾਵਲੀ।
ਹਾਂ, ਕੁੱਟਮਾਰ ਕਿੰਨੇ ਕੀਤੀ ਤੇ ਕਿਉਂ?
ਇਹ ਮੇਰੇ ਭਰਾਵਾਂ ਕੀਤੀ ਕੁੱਟਮਾਰ।
ਜ਼ਮੀਨ ਨੂੰ ਲੈ ਕੇ?
ਮੈਂ ਅੱਜ ਖੇਤ ਚੱਲਿਆ ਜ਼ਮੀਨ ਨੂੰ, ਰਾਹ ਮੇਰੀ ਜ਼ਮੀਨ ਨੂੰ ਜਾਂਦਾ ਹੈ, ਉੱਥੇ ਨਾ ਮੈਂ ਰਾਹ ਮੇਰੀ ਜ਼ਮੀਨ ਦੇ ਵਿੱਚ ਢਾਹ ਲਿਆ ਨਾ ਮੈਨੂੰ। ਮੇਰੀ ਜ਼ਮੀਨ ਤੇ ਕਬਜ਼ਾ ਕਰਦੇ ਸੀ, ਜਾਣ ਨਹੀਂ ਦਿੰਦੇ ਸੀ ਮੈਨੂੰ।
ਕੌਣ ਜਾਣਦਾ?
ਇਹ ਮੇਰੇ ਭਰਾ।
ਕੀ ਰੌਲਾ ਕੀ ਸੀਗਾ? ਰਾਹ ਦਾ ਰੌਲਾ?
ਰੌਲਾ ਕੋਈ ਵੀ ਨਹੀਂ ਆਇਆ ਸੀ। ਮੇਰੇ ਪਿਓ ਦੀ ਮਾਲਕੀ ਪੈਲੀ ਸੀ, ਰਾਹ ਉੱਥੋਂ ਦਿੱਤਾ ਮੇਰੇ ਪਿਓ ਨੇ ਸਾਨੂੰ, ਤੇ ਉੱਥੋਂ ਲੰਘਣ ਲੱਗਾ ਤੇ ਨਟਾ ਲਿਆ ਮੈਨੂੰ।
ਰਾਹ 'ਚ ਘੇਰ ਕੇ ਕੁੱਟਮਾਰ ਕੀਤੀ?
ਮੇਰੀ ਜ਼ਮੀਨ ਦੇ ਵਿੱਚ।
ਕੁੱਟਮਾਰ ਕੀਤੀ?
ਹਾਂ।
ਤੇ ਜਦੋਂ ਪਰਿਵਾਰ ਦਾ ਛੁਡਾਉਣ ਆਇਆ?
ਨੂੰਹਾਂ ਮੇਰੇ ਛਡਾਵਣ ਆਈਆਂ ਨੇ, ਮੇਰੇ ਨੂੰਹਾਂ ਨੂੰ ਕੁੱਟਿਆ ਨੇ, ਜੁੰਡੇ ਪੱਟੇ ਨੇ, ਬੱਚਿਆਂ ਨਿੱਕੇ ਨਿੱਕੇ ਕੁੱਟਿਆ ਨੇ। ਮੇਰੀ ਨੂੰਹ ਬੱਚਾ ਹੁਣ ਨੂੰ ਕਿਹੜੀ ਲੱਤਾਂ ਮਾਰੀਆਂ ਤਰੂਈ ਫੇਰ ਨੇ।
ਘਰਵਾਲੀ?
ਹਾਂਜੀ।
ਉਹਦੇ ਨਾਲ ਵੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਜ਼ਿਆਦਾ ਕੀਤੀ ਨੇ। ਲੀੜੇ ਕੱਪੜੇ ਨੂੰਹਾਂ ਦੇ ਸਾਰੇ ਪਾੜ ਤੇ ਨੇ, ਮੇਰੇ ਪਾੜ ਤੇ ਨੇ ਲੀੜੇ ਕੱਪੜੇ।
ਰੌਲਾ ਰਾਹ ਦਾ ਹੀ ਹੈ?
ਰਾਹ ਦੇ ਰੌਲਾ ਹੈ, ਕੁੱਟਮਾਰ ਬੜੀ ਕੀਤੀ ਨੇ ਜ਼ਿਆਦਾ। ਤੇ ਮੈਨੂੰ ਕਹਿੰਦੇ ਅਸੀਂ ਥਾਣੇ ਜਾਏ ਤਾਂ ਥਾਣੇ ਥਾਣਾ ਮੁੱਲ ਲੈ ਲੈਂਦੇ ਅਸੀਂ, ਪੈਸੇ ਵਾਲੇ ਆ, ਸਾਡਾ ਪੈਸਾ ਚੱਲਦਾ ਹੈ।
ਕਿਸ ਤਰ੍ਹਾਂ ਦਾ ਇਨਸਾਫ?
ਕਹਿੰਦੇ ਤੂੰ ਸਾਡਾ ਕਰਿਆ ਦਾ ਜਿੱਥੇ ਮਰਜ਼ੀ ਦਾਖਲ ਹੋਇਆ ਤਾਂ ਕੁਛ ਬਣ ਨਹੀਂ ਦੇਣਾ ਅਸੀਂ। ਤੇ ਥਾਣੇ ਵੀ ਦਰਖਾਸਤ ਦੇ ਆਏ ਨੇ ਹੁਣ, ਅੱਗੇ ਵੀ ਮੇਰੇ ਤੇ ਦਰਖਾਸਤ ਦਿੱਤੀ ਨੇ, ਫਿਰ ਮੇਰੇ ਤੇ ਕੋਰਟ 'ਚ ਵੀ ਕੇਸ ਲਾਇਆ ਨੇ, ਕੋਰਟ 'ਚ ਕੇਸ ਚੱਲਦਾ ਮੇਰਾ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਕਾਰਵਾਈ ਕਰਨ ਸਖਤ ਸਜ਼ਾ ਹੋਣੀ ਚਾਹੀਦੀ ਇਸ ਗੱਲ ਦੀ, ਜਿਹੜੇ ਨਜਾਇਜ਼ ਮੇਰੇ ਗਲ ਪਏ ਨੇ, ਨੂੰਹਾਂ ਨੂੰ ਕੁੱਟਿਆ ਨੇ, ਬੱਚਿਆਂ ਨੂੰ ਕੁੱਟਿਆ ਨਿੱਕਿਆਂ ਨਿੱਕਿਆਂ ਨੂੰ, ਮੈਨੂੰ ਤਰੂਈ ਫਿਰੇ ਨੇ, ਨੂੰਹ ਦੇ ਪੇਟ ਬੱਚਾ ਹੋਣ ਵਾਲਾ ਸੀ, ਉਹਨੂੰ ਤਰੂਈ ਫਿਰੇ ਨੇ ਪੱਠਿਆਂ ਦੇ ਵਿੱਚ, ਲੱਤਾਂ ਮਾਰੀਆਂ ਨੇ ਕੁੱਟ ਕੁੱਟ ਤੇ ਨਾ ਬੁਰਾ ਹਾਲ ਕੀਤਾ ਨਾ। ਤੇ ਨੂੰਹ।
ਕੀ ਨਾਮ ਕੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਕੰਧਾਵਲੀ ਦੀ ਜੀ।
ਕੰਧਾਂ ਵਾਲੇ?
ਹਾਂਜੀ ਜੀ।
ਤੇ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਮਮਦੋਟ ਜੀ।
ਜਿਹੜੀ ਲੜਾਈ ਹੋਈ ਕੁੱਟਮਾਰ ਦੀ ਵੀਡੀਓ ਵੀ, ਕੀ ਮਸਲਾ ਹੈ?
ਸਾਡੀ ਜੀ ਪਿਓ ਦੀ ਜ਼ਮੀਨ ਆ ਸਾਂਝੀ, ਸਾਡੀ ਜ਼ਮੀਨ ਆ ਵਿੱਚ ਸਾਡੀ ਜ਼ਮੀਨ ਤੇ ਮੋਟਰ ਸਾਂਝੀ ਦੇ ਵਿੱਚ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
ਚਾਰ ਕਨਾਲਾਂ ਸਾਡੇ ਚਾਰ ਭਰਾਵਾਂ ਕੋਲ ਆ।
ਅੱਛਾ।
ਤੇ ਅਸੀਂ ਕਦਾ ਕੋਰਟ 'ਚ ਕੇਸ ਲਾਇਆ ਜੀ ਵੀ ਅਸੀਂ ਕਦਾ ਮੋਟਰ ਕਦਾ ਬੰਦ ਪਈ ਸੀ ਤੇ ਅਸੀਂ ਆਖਿਆ ਵੀ ਆਪਾਂ ਸਾਂਝੀ ਕੋਰਟ ਫੈਸਲਾ ਜੋ ਕਰੇਗਾ ਆਪਾਂ ਨੂੰ ਮਨਜ਼ੂਰ ਹੈ।
ਹੂੰ ਹੂੰ।
ਆਪਾਂ ਕਿਵੇਂ ਫਿਰ ਇੱਕ ਇਹਨੇ ਮੋਟਰ ਪਹਿਲਾਂ ਪੱਟ ਕੇ ਆਪਦੇ ਧੱਕੇ ਤੋੜੇ ਨਾਲ ਲੈ ਗਿਆ, ਮੋਟਰ ਪੱਟ ਕੇ ਸਾਰਾ ਕੁਛ ਆਪਦੇ ਘਰੇ ਰੱਖ।
ਕੌਣ ਕੌਣ ਲੈ ਗਿਆ ਸੀ?
ਇਹ ਸਵਾਰਾ ਸਿੰਘ ਭਰਾ ਜੀ।
ਭਰਾ ਤੁਹਾਡਾ? ਅੱਛਾ।
ਉਹ ਸਾਰਾ ਮੋਟਰ ਲੈ ਗਿਆ ਘਰ ਪੱਟ ਕੇ, ਅਸੀਂ ਤਾਂ ਵੀ ਨਹੀਂ ਬੋਲੇ ਆ। ਹੁਣ ਅੱਜ ਸਵੇਰੇ 9 ਵਜੇ ਕਦਾ ਅਸੀਂ ਘਰ ਕਿਸੇ ਖੇਤਰ ਗਏ, ਝੋਨਾ ਲਗਾ ਰਹੇ ਸੀ ਕਿਸੇ ਦਾ।
ਖੇਤਾਂ 'ਚ ਕੰਮ ਕਰਦੇ ਪਏ?
ਹਾਂਜੀ।
ਹੂੰ
ਤੇ ਇਹ ਛੋਟਾ ਭਰਾ ਕਦਾ ਦੁੱਧ ਪਾ ਕੇ ਆਇਆ, ਇਹਨੇ ਕਿਹਾ ਵੀ ਤੂੰ ਖੂਹੀ ਨਾ ਨੱਪ, ਆਪਣਾ ਕੋਰਟ ਚ ਘਾਲੇ, ਫੈਸਲਾ ਨਹੀਂ ਹੋਇਆ ਤਾਂ ਆਪਣੀ ਅਗਲੀ ਤੇ ਅਗਲੇ ਮਹੀਨੇ ਤਰੀਕ ਹੈਗੀ ਹੈ, ਜੋ ਫੈਸਲਾ ਹੋਵੇ ਤਾਂ ਆਪਾਂ ਨੂੰ ਮਨਜ਼ੂਰ ਹੈ।
ਹੂੰ
ਤੂੰ ਖੂਹੀ ਨਾ ਨਾਪੇ। ਕਹਿੰਦਾ ਮੈਂ ਖੂਹੀ ਨੱਪਣੀ ਹੈ। ਇਹ ਆ ਕੇ ਸਾਨੂੰ ਡਾਂਗਾ ਸੋਟੇ ਤੇ ਬੜਾ ਕੁਛ ਲਿਆਂਦਾ ਚੁੱਕ ਕੇ, ਇਹ ਗਲ ਪੈ ਗਿਆ ਤੇ ਅਸੀਂ ਦੂਰੋਂ ਭੱਜ ਕੇ ਛਡਾਉਣ ਵਾਸਤੇ ਆਏ ਆ ਵੀ ਉਹਨੂੰ ਇਕੱਲੇ ਨੂੰ ਮਾਰ ਦੇਣਗੇ ਤੇ ਆ ਕੇ ਸਾਨੂੰ ਆ ਕੇ ਇੱਟਾਂ।
ਹੂੰ ਹੂੰ। ਕੁੱਟ ਕਿੰਦੇ ਨਾਲ ਕਿਹਨੂੰ ਕੁੱਟ ਰਿਹਾ ਸੀ?
ਇਹ ਪਰਮਜੀਤ ਨੂੰ ਕੁੱਟ ਰਹੇ ਜੀ। ਹਾਂ ਬਹੁਤ।
ਤੁਹਾਡਾ ਹੈਂਡੀਕੈਪ ਹੈ ਭਰਾ?
ਹਾਂਜੀ, ਇੱਕ ਹੈ ਇੱਕ ਲੱਤ ਤੋਂ ਕਮਜ਼ੋਰ, ਬਿਲਕੁਲ ਹੀ ਜ਼ੀਰੋ ਹੈ।
ਹੈਂਡੀਕੈਪ ਹੈ?
ਹਾਂਜੀ।
ਉਹਨੂੰ ਕੁੱਟਦੇ ਖੇਤਾਂ ਦੇ ਵਿੱਚ?
ਹਾਂਜੀ। ਹਾਂਜੀ, ਚਾਰ ਉਹਦੇ ਕੁੜੀਆਂ ਆ ਤੇ ਜੀ ਉਹਨੂੰ ਇਕੱਲੇ ਨੂੰ ਬੱਚੇ ਨਿੱਕੇ ਨਿੱਕੇ ਕੋਲ ਰੋਂਦੇ ਵੀ ਛਡਾਉਂਦੇ ਸੀ ਤੇ ਕਹਿੰਦਾ ਉਹਨਾਂ ਕੋਲ ਨਹੀਂ ਅਟਕਰੇ, ਉਹਨੂੰ ਕੁੱਟ-ਕੁੱਟ ਕੇ ਮਾਰ ਦੇਣ ਲੱਗੇ ਸੀ। ਅਸੀਂ ਆ ਕੇ ਛਡਾਇਆ ਹੈ ਜੀ। ਆ ਗਿਆ ਮੈਨੂੰ ਤੇ ਇੱਟਾਂ ਮਾਰਨ ਮੈਨੂੰ ਲੱਗ ਪਿਆ। ਸਾਰੇ ਪਰਿਵਾਰ ਸਾਨੂੰ ਪੰਜਾਂ ਚਾਰਾਂ ਜੀਆਂ ਨੂੰ ਚੰਗੀ ਤਰ੍ਹਾਂ ਕੁੱਟ ਮਾਰ ਕੇ ਘਰ ਗਏ ਆ।
ਤੁਹਾਡੇ ਕੋਲ ਵੀਡੀਓ ਵੀ ਹੈਗੀ?
ਹਾਂਜੀ।
ਵੀਡੀਓ ਮੌਕੇ ਤੇ ਬਣੀ ਹੈ ਤੁਹਾਡੇ
ਹਾਂਜੀ, ਵੀਡੀਓ ਸਾਡੇ ਕੋਲ ਮੌਕੇ ਤੇ ਹੈਗੀਆਂ ਆ ਜੀ, ਜੋ ਜਿਵੇਂ ਧੱਕਾ ਸਾਡੇ ਨਾਲ ਕਰ ਰਹੇ ਨੇ।
ਜਿਹੜੇ ਕੁੱਟਮਾਰ ਕਰ
ਬਿਲਕੁਲ ਵੀਡੀਓ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਕੱਪੜੇ ਸਾਰੇ ਬੀਬੀਆਂ ਦੇ ਨਾਲ ਪਾੜ ਦਿੱਤੇ ਨੇ ਤਿੰਨਾਂ ਚਾਰਾਂ ਪਿਓ ਪੁੱਤਰਾਂ ਨੇ, ਪੰਜਾਂ ਜਣਿਆਂ ਨੇ।
ਹੁਣ ਜਿਹੜੀ ਜਾਂਚ ਨਿਰਪੱਖ ਨਾਲ ਹੋਣੀ ਚਾਹੀਦੀ ਪੁਲਿਸ ਵੱਲੋਂ?
ਹਾਂਜੀ।
ਜਿਹੜੀ ਜਾਂਚ ਪੁਲਿਸ ਵੱਲੋਂ ਨਿਰਪੱਖ ਨਾਲ ਹੋਣੀ ਚਾਹੀਦੀ ਕੋਈ ਪੁਲਿਸ?
ਹਾਂਜੀ ਹਾਂਜੀ ਜੀ, ਬਿਲਕੁਲ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ।
ਠੀਕ, ਉਹਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਇੰਨਾ ਇੰਨਾ ਧੱਕਾ ਬਹੁਤ ਸਾਡੇ ਨਾਲ ਕੀਤਾ ਕਦਾ। ਅਸੀਂ ਤਾਂ ਜਦੋਂ ਕੋਰਟ 'ਚ ਕੇਸ ਹੈਗਾ ਸੀ, ਆਪਾਂ ਲੜਨਾ ਹੀ ਨਹੀਂ ਕਿਸੇ ਤਰ੍ਹਾਂ ਦਾ ਵੀ। ਉਹ ਧੱਕੇ ਨਾਲ ਸਾਡੇ ਕਿੱਲਾ ਵਾੜ ਚੱਲ ਕੇ ਸਾਡੇ ਘਰ ਗਲ ਜਾ ਕੇ ਪਏ ਆ।
ਠੀਕ।
ਸਾਡੇ ਇਹਨਾਂ ਸਭ ਕੁਛ ਨਾ ਗੇਟ ਗੂਟ ਭੰਨ ਦਿੱਤੇ ਨੇ, ਟੋਕੇ ਕਾਪੀਆਂ ਕਾਪੇ ਕੂਪੇ ਲਿਜਾ ਕੇ ਨਾ। ਇਹਦੇ ਮੁੰਡੇ ਹੈਗੇ ਸੀ ਤਿੰਨ ਚਾਰ, ਕੋਈ ਆਪ ਹੈਗੇ ਸੀ ਨਾਲ ਉਹਨਾਂ ਬੀਬੀਆਂ ਹੈਗੀਆਂ, ਸਾਰਿਆਂ ਨਾਲ ਬਹੁਤ ਜ਼ਿਆਦਾ ਹੱਦ ਨਾਲ ਜ਼ਬਰ।
ਹਮਲਾ ਕਰਨਾ।
ਰਾਹ ਰਸਤਾ ਸਾਡਾ ਕੋਈ ਲੰਘਣ ਨੂੰ ਸਾਂਝੀ ਜ਼ਮੀਨ ਹੈ, ਇੱਟਾਂ ਵਾਲਾ ਰਸਤਾ ਹੈ, ਘਰ ਤੱਕ ਜਾਂਦਾ ਹੈ।
ਠੀਕ।
ਅੱਗੋਂ ਕਦਾ ਇੱਟਾਂ ਰੱਖ ਦਿੱਤੇ, ਜੋੜ ਦਿੱਤੇ, ਸਾਡਾ ਘਰ ਵੀ ਬਲੌਕ ਕਰ ਦਿੱਤਾ ਇਹਨਾਂ।
ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਹਾਂਜੀ, ਬਿਲਕੁਲ ਸਾਨੂੰ ਇਨਸਾਫ ਸਾਨੂੰ ਚਾਹੀਦਾ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਪਰਮਜੀਤ ਸਿੰਘ ਹੈ ਨਾਂ ਜੀ।
ਪਰਮਜੀਤ, ਕੀ ਹੋਇਆ ਤੁਹਾਡੇ ਪੈਰ?
ਹਾਂਜੀ, ਪੈਰ ਜੀ ਮੈਂ ਹੈਂਡੀਕੈਪ ਹਾਂ ਜੀ। ਤੇ ਅੱਜ ਸਵੇਰੇ ਨਾ ਸਾਡਾ ਝਗੜਾ ਹੋਇਆ ਸੀ
ਕਿਸ ਵਜ੍ਹਾ ਕਰਕੇ ਝਗੜਾ ਹੋਇਆ? ਕੀ ਰਾਹ ਦਾ ਰੌਲਾ?
ਜੀ। ਹਾਂਜੀ, ਰਾਹ ਦਾ ਰੌਲਾ ਸੀ ਜੀ। ਤੇ ਵਿੱਚ ਸਾਡੇ ਰਾਹ ਦੇ ਮੋਟਰ ਹੈਗੀ ਸਾਡੀ ਸਾਂਝੀ ਲੱਗੀ ਵੀ ਬਾਪ ਦੇ ਸਾਡੀ ਨਾ ਚੱਲਦੀ ਏ। ਉਹ ਮੋਟਰ ਅੱਜ 3 ਮਹੀਨੇ ਹੋ ਗਏ ਬੰਦ ਪਈ ਹੈ। ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ। ਕੇਸ ਚੱਲਣ ਦੇ ਬਾਵਜੂਦ ਹੁਣ 25 ਜੁਲਾਈ ਤਰੀਕ ਹੈ ਸਾਡੀ। ਉਹਨਾਂ ਨੇ ਕਿਹਾ ਵੀ ਪਹਿਲਾਂ ਮੋਟਰ ਪੱਟ ਕੇ ਘਰੇ ਲੈ ਗਿਆ, ਹੁਣ ਖੂਹੀ ਨੱਪਦਾ ਸੀ। ਅਸੀਂ ਆ ਵੀ ਜਿੰਨਾ ਚਿਰ ਕੋਰਟ ਨੇ ਕੁਛ ਫੈਸਲਾ ਸੁਣਾਦਾ, ਉਨਾ ਚਿਰ ਤੱਕ ਖੂਹੀ ਨਹੀਂ ਨੱਪ ਸਕਣਾ। ਇਹਨਾਂ ਦੇ ਬਾਵਜੂਦ ਮੈਂ ਰੋਕਿਆ ਤੇ ਉਹਨਾਂ ਨੇ ਪਹਿਲਾਂ ਮੈਨੂੰ ਫੜ ਕੇ ਕੁੱਟਮਾਰ ਕੀਤੀ, ਮੈਨੂੰ ਥੱਲੇ ਨੱਪ ਲਿਆ ਨਗਾਰ ਦੇ ਵਿੱਚ। ਉਹਨਾਂ ਚਿਰ ਮੇਰੇ ਵੱਡੇ ਭਰਾ ਦੋਵੇਂ ਮੈਨੂੰ ਛਡਾਵਣ ਆਏ ਨੇ। ਮੈਨੂੰ ਤਾਂ ਥੱਲੋਂ ਉੱਠਿਆ ਹੀ ਨਹੀਂ ਗਿਆ। ਆ ਪਿੱਛੋਂ ਸਾਰੇ ਮੇਰੇ ਕੱਪੜੇ ਲਿਬੜੇ ਆ। ਇਹਨਾਂ ਨੇ ਛਡਾਉਣ ਆਏ ਨੇ, ਇਸ ਭਰਾ ਦੇ ਫਿਰ ਇੱਟਾਂ ਮਾਰੀਆਂ ਨੇ ਛਾਤੀ ਤੇ, ਇੱਕ ਆ ਪੈਰ ਦੀ ਉਂਗਲ ਹੁੰਦੀ ਟੁੱਟ ਗਈ ਹੈ ਤੇ ਇਹਨਾਂ ਸੱਟਾਂ ਲੱਗ ਗਈਆਂ। ਫਿਰ ਸਾਡੀ ਲੇਡੀ ਦੇ ਕੱਪੜੇ ਪਾੜਤੇ ਨੇ ਸਾਰਿਆਂ ਦੇ।
ਮੌਕੇ ਤੇ ਵੀਡੀਓ ਬਣੀ ਜਦੋਂ ਆਏ ਨੇ ਕੁੱਟਣ
ਹਾਂਜੀ, ਮੌਕੇ ਤੇ ਵੀਡੀਓ ਵੀ ਬਣੀ ਹੈ। ਹਾਂਜੀ, ਕੁੱਟਣ ਆਏ ਨੇ। ਫਿਰ ਉਹਨਾਂ ਦੇ ਇੱਕ ਮੁੰਡੇ ਨੇ ਫੋਨ ਕੀਤਾ ਵੀ ਹਾਦੀ ਤੁਸੀਂ ਘਰੇ ਰਹੋ, ਸਾਡਾ ਗੁੰਡਾਗਰਦੀ ਦੀ ਟੀਮ ਆਉਂਦੀ ਵੀ ਚੰਡੀਗੜ੍ਹੋਂ। ਇੱਕ ਉਹਨਾਂ ਦੇ ਜਵਾਈ ਨੇ ਧਮਕੀ ਦਿੱਤੀ ਹੈ ਵੀ ਅਸੀਂ ਗੁੰਡੇ ਲੈ ਕੇ ਲੱਗ ਜਾਣੇ ਆ। ਹੁਣ ਅੱਗੋਂ ਸਾਡਾ ਸਾਰਾ ਰਾਹ ਬੰਦ ਕੀਤਾ ਵਾ ਜੀ, ਇੱਟਾਂ ਲੱਗੀਆਂ ਨੇ ਪੰਚਾਇਤ ਦੀਆਂ, ਉਹ ਰਾਹ ਅੱਗੋਂ ਬੰਦ ਕੀਤੀ ਬੈਠਾ। ਅਸੀਂ ਹੁਣ ਵਿੱਚੋਂ ਖੇਤਾਂ ਦੇ ਮੋਟਰਸਾਈਕਲ ਕੱਢ ਕੁੱਢ ਕੇ ਇੱਧਰ ਆਏ ਆ ਜੀ।
ਹੁਣ ਜਾਂਚ ਹੋਣੀ ਚਾਹੀਦੀ ਪੁਲਿਸ ਇਨਸਾਫ।
ਹਾਂ, ਬਿਲਕੁਲ ਜੀ, ਜਾਂਚ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਕੱਲਾ ਬੰਦਾ ਬਹੁਤ ਹੱਥ ਚੱਕੀ ਫਿਰਦਾ। ਇਹਨਾਂ ਦੇ ਤਿੰਨ ਪੁੱਤਰ ਨੇ, ਉਹਨਾਂ ਹੌਸਲੇ ਤਿੜਦਾ। ਮੇਰੇ ਚਾਰ ਬੇਟੀਆਂ ਨੇ, ਆਂਦਾ ਤੈਨੂੰ ਮਾਰ ਦੇਣਾ, ਤੇਰਾ ਉਹ ਕਰ ਦੇਣਾ। ਮੈਨੂੰ ਧਮਕੀਆਂ ਵਿਹਲੇ ਟਾਈਮ ਹੀ ਮਿਲਦੀਆਂ ਨੇ।
ਭਰਾ ਹੀ ਲੱਗਦਾ।
ਲੱਗਦਾ ਭਰਾ ਹੈ ਪਰ ਭਰਾ ਨਹੀਂ ਗਾ। ਹਾਂਜੀ।